ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਜ਼ਰ ਹਾਂ ਜੀ ਤੁਹਾਡੇ ਲਈ ਲੋਟ ਤੇ ਕੱਟ ਪੀਸ ਦੀ ਇੱਕ ਨਵੀਂ ਵੀਡੀਓ ਲੈ ਕੇ। ਆਪਾਂ Star Fabric Moga ਤੋਂ ਜੀ। ਆਪਣਾ ਐਡਰੈਸ ਇੱਕ ਵਾਰ ਨੋਟ ਕਰ ਲਓ: Star Fabric, main bazar, near Malhotra Book Depot, Moga ਜੀ। ਅੱਜ ਸਪੈਸ਼ਲ ਤੁਹਾਡੇ ਲਈ ਲੈ ਕੇ ਆਏ ਜੀ ਲਾਈਨਿੰਗ ਪੂਰੇ ਦੇ ਪੂਰੇ ਥਾਨਾਂ ਦੇ ਵਿੱਚ। ਲਓ ਸੋਨੂ ਜੀ, ਵਿਖਾਓ ਜੀ। ਲਓ ਜੀ, ਸੋਨੂ ਜੀ ਆ ਗਏ ਨੇ। ਥਾਨਾਂ 'ਚ ਅੱਜ ਮਾਲ ਬਹੁਤ ਆਇਆ ਹੋਇਆ ਜੀ। 11 ਗੱਠਾਂ ਆਈਆਂ ਥਾਨਾਂ 'ਚ ਹੀ ਅੱਜ। 150 ਤੋਂ 200 ਕਲਰ ਆਇਆ ਨਵਾਂ ਅੱਜ। ਪਹਿਲਾਂ ਵੀ ਬਥੇਰਾ ਪਿਆ, ਕੋਈ ਚੱਕਰ ਨਹੀਂ। ਕਲਰ ਜਿਹੋ ਜਿਹੇ ਮਰਜ਼ੀ ਜੀ, ਲਾਈਟ, ਡਾਰਕ, ਡਸਟੀ ਸਾਰੇ ਹੈਗੇ ਆ। ਤਕਰੀਬਨ ਅੱਜ ਦੇ ਮਾਲ 'ਚ 150 ਕਲਰ ਹੈਗਾ ਜੀ। ਤੁਸੀਂ ਬੰਦ ਥਾਨ ਲੈਣਾ ਚਾਹੋ, ਬੰਦ ਥਾਨ ਲੈ ਸਕਦੇ ਹੋ। ਅਗਰ ਕਟਵਾ ਕੇ ਲੈਣਾ ਚਾਹੋ, ਮਿਨੀਮਮ 10-10 ਮੀਟਰ ਜੀ। 5000 ਦਾ ਆਰਡਰ ਹੋਏਗਾ ਜੀ ਮਿਨੀਮਮ, ਉਦੋਂ ਘੱਟ ਨਹੀਂ ਮਿਲੇਗਾ। ਰੇਟ ਲੱਗੇਗਾ ਜੀ 30 ਰੁਪਏ ਮੀਟਰ। ਪਿਓਰ ਫੁੱਲ ਵੈਲ ਹੋਏਗੀ। ਕੋਈ ਦਾਗ ਧੱਬਾ ਚੂੜੀ, ਕੋਈ ਮਾਲ ਸਾਫ ਸੁਥਰਾ ਮਾਲ, ਬਿਲਕੁਲ ਬੰਦ ਥਾਨਾਂ ਦਾ। ਬੰਦ ਥਾਨ ਲੈ ਲਓ, ਚਾਹੇ ਕਟਵਾ ਕੇ ਲੈ ਲਓ, 10, 20, 25, 30 ਮੀਟਰ ਜਿੰਨਾ ਮਰਜ਼ੀ, ਤੁਹਾਡੀ ਮਰਜ਼ੀ ਹੈ। ਕਲਰ ਜਿੰਨੇ ਮਰਜ਼ੀ ਜੀ, ਕਲਰ ਇਸ ਟਾਈਮ ਆਪਣੇ ਕੋਲ 200 ਤੋਂ ਉੱਪਰ ਪਏ ਹੈ। ਸਿਰਫ ਔਰ ਸਿਰਫ 30 ਰੁਪਏ ਮੀਟਰ। ਇਸ ਦੇ ਨਾਲ ਹੀ ਤੁਹਾਨੂੰ ਦਿਖਾ ਰਹੇ ਹਾਂ ਜੀ ਫੁੱਲ ਵੈਲ ਲਾਈਨਿੰਗ ਕੱਟ ਪੀਸ ਦੇ ਵਿੱਚ, ਜਿਹੜੀ ਕਿ ਇਸ ਟਾਈਮ ਆਪਣੇ ਕੋਲੇ ਹਾਜ਼ਰ ਹੈ ਜੀ 2 ਮੀਟਰ ਤੋਂ ਲੈ ਕੇ 10 ਮੀਟਰ ਤੱਕ ਦਾ ਕੱਟ। ਬਿਲਕੁਲ ਸਾਫ ਸੁਥਰਾ ਮਾਲ ਹੋਏਗਾ ਜੀ। ਤਕਰੀਬਨ 19 ਮੀਟਰ ਦੀ ਚੜ੍ਹਤ ਹੈਗੀ, 19 ਤੋਂ 20 ਮੀਟਰ ਦੀ ਚੜ੍ਹਤ ਆਉਂਦੀ ਹੈ ਜੀ ਇਹਦੀ। ਇਹ ਤੁਹਾਨੂੰ ਆਪਾਂ ਦਿਆਂਗੇ 470 ਰੁਪਏ ਕਿਲੋ, ਜਿਹੜਾ ਕਿ ਤੁਹਾਨੂੰ ਤਕਰੀਬਨ ਤਕਰੀਬਨ 25 ਤੋਂ 26 ਦੇ ਵਿੱਚ ਵਿੱਚ ਕਾਸਟ ਕਰੇਗਾ। ਮਾਲ ਬਿਲਕੁਲ ਸਾਫ ਸੁਥਰਾ ਹੋਏਗਾ ਜੀ। ਇੱਕ ਇੱਕ ਕਲਰ ਦੇ ਦੋ ਦੋ ਤਿੰਨ ਤਿੰਨ ਪੀਸ ਵੀ, ਕੋਈ 5 ਮੀਟਰ ਦਾ, ਕੋਈ 6 ਮੀਟਰ ਦਾ, ਉਹ ਵੀ ਨਿਕਲਦੇ ਆ ਪੂਰੇ। ਇੱਕ ਨਾਲ ਇੱਕ ਰਲ ਗਿਆ, ਕੋਈ ਤਿੰਨ ਨਾਲ ਪੰਜ ਰਲ ਗਿਆ, ਦੋ ਨਾਲ ਸੱਤ ਰਲ ਗਿਆ। ਦੋ ਤੋਂ ਛੋਟਾ ਨਹੀਂ ਹੋਏਗਾ ਜੀ ਕੋਈ। ਮਲਟੀ ਕਲਰ ਦੇ ਬੰਡਲ ਹੋਣਗੇ ਪੂਰੇ, ਜਿਹੜੇ ਮਰਜ਼ੀ ਬੰਡਲ ਚੱਕ ਲਓ।
ਸਾਰੇ ਕਲਰ ਮਲਟੀ ਕਲਰ ਦੇ ਬੰਡਲ ਹੋਣਗੇ, ਕਿਸੇ 'ਚ ਇਹ ਨਹੀਂ ਵੀ ਇੱਕੋ ਜਿਹੀ ਸਾਰਾ ਰੰਗ ਹੋਊਗਾ। ਇਹ ਤੁਹਾਨੂੰ ਪਏਗੀ ਜੀ ਬਿਲਕੁਲ 25 ਤੋਂ 26 ਰੁਪਏ ਮੀਟਰ ਦੇ ਵਿੱਚ। ਇੱਕ ਆਪਣੇ ਕੋਲ ਇਸ ਟਾਈਮ ਆਇਆ ਜੀ 2 ਮੀਟਰ ਦਾ ਕੱਟ, ਐਗਜ਼ੈਕਟ 2 ਮੀਟਰ ਦਾ ਕੱਟ ਹੋਏਗਾ ਜੀ, ਕੋਈ 2 ਤੋਂ ਛੋਟਾ ਨਹੀਂ, 2 ਤੋਂ 2.25 ਮੀਟਰ ਹੋ ਸਕਦਾ, ਪਰ 2 ਤੋਂ ਛੋਟਾ ਨਹੀਂ ਹੋਏਗਾ, ਨਾ ਕੋਈ 2.5 ਹੋਏਗਾ, 2 2.25 ਦੇ ਵਿੱਚ ਵਿੱਚ ਆਏਗਾ, ਤਕਰੀਬਨ 2 ਹੀ ਸਮਝ ਕੇ ਚੱਲੋ। ਬਿਲਕੁਲ 2 ਮੀਟਰ ਦਾ ਕੱਟ ਹੈ, ਸਾਫ ਸੁਥਰਾ ਮਾਲ ਹੋਏਗਾ ਜੀ ਬਿਲਕੁਲ। ਕਲਰ ਇਹਦੇ ਵਿੱਚ ਬਹੁਤ ਆਏ ਹੋਏ ਆ, ਇੱਕ ਇੱਕ ਕਲਰ ਦੇ ਦੋ ਦੋ ਤਿੰਨ ਤਿੰਨ ਚਾਰ ਚਾਰ ਪੀਸ ਵੀ ਹੈਗੇ ਆ। 2-2 ਮੀਟਰ ਦਾ ਕੱਟ ਹੈ ਜੀ ਬਿਲਕੁਲ। ਇਹ ਤੁਹਾਨੂੰ ਆਪਾਂ ਦਿਆਂਗੇ ਜੀ ਸਿਰਫ ਔਰ ਸਿਰਫ 380 ਰੁਪਏ ਕਿਲੋ, ਜਿਹੜਾ ਕਿ 19 ਮੀਟਰ ਦੀ ਚੜ੍ਹਤ ਹੈ ਜੀ, ਤੁਹਾਨੂੰ 20 ਰੁਪਏ ਮੀਟਰ ਕਾਸਟ ਕਰੇਗਾ। ਕਲਰ ਬਹੁਤ ਜ਼ਿਆਦਾ ਨੇ ਜੀ, ਮਾਲ ਸਿਰਫ 2 ਮੀਟਰ ਕੱਟ ਦੇ ਵਿੱਚ ਆਏਗਾ ਇਹ, 380 ਰੁਪਏ ਕਿਲੋ। ਨਾਲ ਹੀ ਆਪਣੇ ਕੋਲ ਇੱਕ ਛੋਟਾ ਕੱਟ ਆਉਂਦਾ ਹੈ ਜੀ, 1 ਮੀਟਰ ਤੇ 1.5 ਮੀਟਰ, 2 ਨਹੀਂ ਨਿਕਲੇਗਾ ਕੋਈ, 1.75 ਹੋ ਸਕਦਾ, 2 ਨਹੀਂ ਨਿਕਲੇਗਾ ਕੋਈ, 1 ਮੀਟਰ ਤੋਂ ਛੋਟਾ ਨਹੀਂ ਹੋਏਗਾ। ਉਹ ਤੁਹਾਨੂੰ ਆਪਾਂ ਦਿਆਂਗੇ ਜੀ 230 ਰੁਪਏ ਕਿਲੋ, ਜਿਹੜਾ ਕਿ ਤੁਹਾਨੂੰ ਸਿਰਫ 11 ਰੁਪਏ ਮੀਟਰ ਕਾਸਟ ਕਰੇਗਾ। ਬਹੁਤ ਬੁਟੀਕ ਵਾਲੀਆਂ ਭੈਣਾਂ ਸਾਡੀਆਂ ਬਹੁਤ ਲੈ ਕੇ ਜਾਂਦੀਆਂ, ਜਾਂ ਜਿਹੜੇ ਲੋਕ ਪਟਕੇ ਦਾ ਕੰਮ ਬਣਾ ਕੇ ਪਟਕਾ ਵੇਚਦੇ ਆ, ਉਹਦੇ ਲਈ ਬਹੁਤ ਕਾਰਗਰ ਚੀਜ਼ ਹੈ ਜੀ। ਸਿਰਫ ਔਰ ਸਿਰਫ 11 ਕੁ 11.5 ਰੁਪਏ ਦਾ ਪੀਸ ਹੀ ਕਾਸਟ ਕਰਨਾ, 230 ਰੁਪਏ ਕਿਲੋ ਜੀ। ਪਤਾ ਆਪਣਾ ਇੱਕ ਵਾਰੀ ਨੋਟ ਕਰ ਲਓ, Star Fabric, main Bazar, near Malhotra Book Depot, Moga ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਫੁੱਲ ਵੈਲ ਪਿਓਰ ਵਿਮਲ ਦੀ, 100% ਸ਼ੁੱਧ ਵਿਮਲ ਦੀ ਹੋਏਗੀ ਜੀ। ਸਿੰਗਲ ਸਿੰਗਲ ਕੱਲੇ ਕੱਲੇ ਪੀਸ ਦੇ ਉੱਤੇ ਵਿਮਲ ਦੀ ਮੋਹਰ ਆਊਗੀ, ਚਾਹੇ ਉਹ ਮੀਟਰ ਦਾ ਪੀਸ ਹੈ ਤੇ ਚਾਹੇ ਉਹ 10 ਮੀਟਰ ਦਾ ਪੀਸ ਹੈ, ਹਰ ਪੀਸ ਤੇ ਵਿਮਲ ਦੀ ਮੋਹਰ ਆਊਗੀ।
ਕਲਰ ਇਹਦੇ ਵਿੱਚ ਤਕਰੀਬਨ 50 ਕਲਰ ਹੈਗੇ ਆਪਣੇ ਕੋਲੇ। 1 ਮੀਟਰ ਤੋਂ ਲੈ ਕੇ 10 ਮੀਟਰ ਦਾ ਕੱਟ ਹੈ ਜੀ ਇਹ। ਕਲਰ ਤਕਰੀਬਨ ਇਹ ਚ 50 ਹੈ। ਇਸ ਟਾਈਮ ਤਕਰੀਬਨ 4 ਕੁ ਪਾਰਸਲਾਂ ਦਾ ਮਾਲ ਪਿਆ ਜੀ ਹਾਜ਼ਰ। ਇਹ ਤੁਹਾਨੂੰ ਪਏਗੀ ਜੀ 550 ਰੁਪਏ ਕਿਲੋ। ਐਗਜ਼ੈਕਟ 16 ਮੀਟਰ ਦੀ ਐਵਰੇਜ ਹੈ, ਨਾ ਕੋਈ ਇੱਕ ਪੁਆਇੰਟ ਘੱਟ ਤੇ ਨਾ ਕੋਈ ਇੱਕ ਪੁਆਇੰਟ ਵੱਧ, ਕਿਉਂਕਿ ਵਿਮਲ ਦੀ ਹੈ, ਪਤਾ ਐਗਜ਼ੈਕਟ ਮਾਲ ਉਵੇਂ ਹੀ ਬਣਨਾ। ਕੋਈ ਇਹਦੇ 'ਚ ਨਾ ਭਾਰਾ ਪੀਸ ਤੇ ਨਾ ਹਲਕਾ ਪੀਸ, ਇੱਕ ਸਾਰ ਹੀ ਸਾਰਾ ਮਾਲ ਆਉਣਾ। 16 ਮੀਟਰ ਦੀ ਐਵਰੇਜ ਹੈ ਜੀ। 34.5 ਰੁਪਏ ਮੀਟਰ ਕਾਸਟ ਕਰਨੀ ਹੈ ਜੀ ਇਹ ਤੁਹਾਨੂੰ, ਜਿਹਦਾ ਅੱਜ 52 ਰੁਪਏ ਮੀਟਰ ਹੋਲਸੇਲ ਦਾ ਰੇਟ ਹੈ ਜੀ, ਤੇ ਬਾਜ਼ਾਰ 'ਚ 60 ਤੋਂ 65 ਰੁਪਏ ਮੀਟਰ ਵਿਕਦੀ ਹੈ। ਇਹ ਤੁਹਾਨੂੰ 34.5 ਰੁਪਏ ਕਾਸਟ ਕਰੇਗੀ ਜੀ। ਬਿਲਕੁਲ 100% ਵਿਮਲ ਦੀ ਹੋਏਗੀ, 550 ਰੁਪਏ ਕਿਲੋ। ਇਸ ਤੋਂ ਇਲਾਵਾ ਤੁਹਾਨੂੰ ਆਪਣੇ ਪਾਸ ਟਾਪਟਾ ਡਾਈ ਕੀਤਾ ਹੋਇਆ ਮਿਲ ਜਾਏਗਾ। 10 ਕਿਲੋ ਦੀ ਕੁਆਲਿਟੀ ਹੈ ਜੀ। ਕਲਰ ਇਹਦੇ ਵਿੱਚ 40 ਤੋਂ 50 ਕਲਰ ਆਪਣੇ ਕੋਲ ਇਸ ਟਾਈਮ ਮੌਜੂਦ ਹੈਗੇ ਆ। ਕਲਰ ਬਹੁਤ ਸੀਗੇ, 100 ਤੋਂ ਉੱਤੇ ਹੋ ਗਏ ਸੀਗੇ, ਕਲਰ ਨਿਕਲ ਗਏ, ਕਲਰ ਆਉਂਦੇ ਪੈਂਦੇ ਰੋਜ਼। ਪਿਓਰ 10 ਕਿਲੋ ਕੁਆਲਿਟੀ ਦਾ ਟਾਪਟਾ ਹੈ ਜੀ। 40 ਤੋਂ 50 ਕਲਰ ਤੁਹਾਨੂੰ ਇਹਦੇ ਮਿਲ ਜਾਣਗੇ। ਇਹ ਰੇਟ ਪਏਗਾ ਜੀ ਤੁਹਾਨੂੰ 65 ਰੁਪਏ ਮੀਟਰ, ਜਿਹੜਾ ਕਿ ਇਸ ਟਾਈਮ 55 ਰੁਪਏ ਹੋਲਸੇਲ 'ਚ ਵਾਈਟ ਦਾ ਹੀ ਰੇਟ ਹੈ ਜੀ, ਤੇ 50 ਰੁਪਏ ਮੀਟਰ ਦੀ ਡਾਈ ਪੈ ਜਾਂਦੀ ਹੈ ਜੀ। ਉਹ ਤੁਹਾਨੂੰ ਆਪਣੇ ਕੋਲੋਂ ਡਾਈ ਕੀਤਾ ਕਰਾਇਆ 65 ਰੁਪਏ ਮੀਟਰ ਪੈ ਜਾਏਗਾ ਜੀ। ਵੱਡੇ ਲੰਪ ਨੇ ਜੀ, ਜਿੰਨਾ ਮਰਜ਼ੀ ਕਟਵਾ ਕੇ ਲੈ ਸਕਦੇ ਹੋ। ਲਾਈਨਿੰਗ ਲਾਉਣ ਲਈ ਅਮਰੀਕਨ ਕਰੇਪ ਮਿਲ ਜਾਏਗੀ ਜੀ। ਅਮਰੀਕਨ ਕਰੇਪ 'ਚ ਬਹੁਤ ਕਲਰ ਹੈਗੇ ਨੇ ਜੀ। ਕੱਟ ਪੀਸ 'ਚ ਵੀ ਮਿਲ ਜੂ ਔਰ ਥਾਨਾਂ 'ਚ ਵੀ ਮਿਲ ਜੂ ਜੀ, ਜਿੰਨੀ ਮਰਜ਼ੀ ਕਟਵਾ ਸਕਦੇ ਹੋ।
ਇਸ ਤੋਂ ਇਲਾਵਾ ਤੁਹਾਨੂੰ ਆਪਣੇ ਕੋਲੋਂ ਹਰ ਤਰ੍ਹਾਂ ਦੇ ਵਾਈਟ ਦੁਪੱਟੇ, ਨਾਜ਼ਮੀਨ ਦਾ, ਸੈਮੀ ਚਨੌਨ ਦਾ, ਹਾਫ ਪਿਓਰ ਦਾ, ਚਨੌਨ, ਪਿਓਰ ਚਨੌਨ ਦਾ, ਮਸਲੀਨ ਦਾ, ਕੋਟਾ ਡੋਰੀਆ ਦਾ, ਔਰਗੈਂਜ਼ੇ ਦਾ, ਵਾਈਟ ਦੇ ਵਿੱਚ ਹਰ ਤਰ੍ਹਾਂ ਦਾ ਦੁਪੱਟਾ ਮਿਲ ਜਾਏਗਾ ਜੀ। ਨੈਚੁਰਲ ਕਰੇਪ ਮਿਲ ਜਾਏਗੀ, ਰੈਗੂਲਰ ਕਰੇਪ ਮਿਲ ਜਾਏਗੀ ਜੀ, ਔਰਗੈਂਜ਼ਾ ਪ੍ਰਿੰਟਡ ਮਿਲ ਜਾਏਗਾ। ਸ਼ਿਮਰ ਪਲੇਨ ਆਇਆ ਹੋਇਆ ਜੀ ਬਹੁਤ, 5 ਤੋਂ ਲੈ ਕੇ 7 ਮੀਟਰ ਦਾ ਕੱਟ ਹੈ, ਕਲਰ ਬਹੁਤ ਨੇ। ਸਿਰਫ ਔਰ ਸਿਰਫ ਰੇਟ 400 ਰੁਪਇਆ ਜੀ। Georgette plain, georgette printed, velvet, chenille, ਸਾਰੀਆਂ ਚੀਜ਼ਾਂ ਕੱਲੀਆਂ ਕੱਲੀਆਂ ਕਰਕੇ ਦਿਖਾਉਂਦੇ ਆ ਜੀ। ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ, ਮੁੜ ਕੇ ਅਪਲੋਡ ਨਹੀਂ ਹੁੰਦੀ, ਦਿੱਕਤ ਆਉਂਦੀ ਹੈ। ਅੱਜ ਮੇਨ ਆਪਣਾ ਲਾਈਨਿੰਗ ਦੇ ਉੱਤੇ ਹੀ ਸੀਗਾ ਸਾਰਾ, taffeta lining, American crepe. Next video 'ਚ ਆਪਾਂ ਦੂਜੀਆਂ ਸਾਰੀਆਂ ਆਈਟਮਾਂ ਦਿਖਾਵਾਂਗੇ। ਹੈਗਾ ਇਸ ਟਾਈਮ ਸਾਰਾ ਕੁਝ ਓਕੇ ਹੈ ਜੀ, ਸਾਰਾ ਕੁਝ ਪਿਆ ਵਾ, ਜਿਹੜੀ ਮਰਜ਼ੀ ਚੀਜ਼ A to Z ਮਿਲੂਗਾ। ਧੰਨਵਾਦ ਜੀ।